ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਸਾਢੇ ਛੇ ਹੋ ਗਏ, ਪੰਜ ਮਿੰਟ ਪਏ ਨੇ, ਛੇ ਪੱਚੀ ਹੋ ਗਏ। ਤੇ ਇੱਧਰ ਮੈਂ ਰੱਖੀ ਹੋਈ ਹੈ ਚਾਹ, ਤੇ ਚਾਹ ਰੱਖਣ ਤੋਂ ਪਹਿਲਾਂ ਮੈਂ ਜਿਹੜੀ ਮਲਾਈ ਜਮਾਈ ਸੀ ਰਾਤ ਨੂੰ ਉਹ ਵੀ ਰਿੜਕਤੀ, ਲੱਸੀ ਮੈਂ ਦੋਨੇ ਜੱਗ ਵਿੱਚ ਕੱਢਤੀ, ਆ ਮੱਖਣ ਕੱਢਿਆ ਪਿਆ, ਪਤੀਲਾ ਲੱਸੀ ਵਾਲਾ ਮੈਂ ਖਾਲੀ ਕਰਤਾ। ਇੱਕ ਕੰਮ 'ਚ ਚਲੋ ਕਰਤਾ, ਕਿਉਂਕਿ ਫਿਰ ਮੈਨੂੰ ਐਂ ਹੁੰਦਾ ਮੱਖਣ 'ਚ ਹੱਥ ਹੋਊਗਾ ਹਨਾ, ਫਿਰ ਕਿਸੇ ਹੋਰ ਬੰਦਾ ਹੋਰ ਕੰਮ ਕਰਨ ਜੋਗਾ ਨਹੀਂ ਹੁੰਦਾ, ਹੋਰ ਕੰਮ ਨੂੰ ਕੀ ਹੱਥ ਪਾਊਗਾ ਫਿਰ, ਜਦ ਤੱਕ ਇੱਧਰੋਂ ਨੇ ਆਪਾਂ ਹੱਥ ਸਾਫ਼ ਕਰਦੇ ਆਪਣੇ। ਉਹ ਉੱਧਰੋਂ ਹੋ ਗਈ ਮੈਂ ਫ੍ਰੀ, ਹੁਣ ਲੱਸੀ ਵੀ ਪਤੀਲਾ ਖਾਲੀ ਕਰਤਾ, ਮੱਖਣ ਕੱਢ ਕੇ, ਤੇ ਹੁਣ ਰੱਖਿਆ ਚਾਹ। ਦਵਿੰਦਰ ਵੀ ਉੱਠ ਖੜੇ, ਮੈਂ ਪਹਿਲਾਂ ਉੱਠ ਗਈ ਸੀ ਤੇ ਦਵਿੰਦਰ ਹੁਣ ਉੱਠੇ ਨੇ। ਹੁਣ ਮੈਂ ਰੱਖੀ ਚਾਹ, ਚਾਹ ਨਹੀਂ ਮੈਂ ਪੀਤੀ ਸੀ, ਮੈਂ ਕਿਹਾ ਚੱਲ ਜੇ ਉੱਠਣਗੇ ਫਿਰ ਇਕੱਠੇ ਪੀ ਲਾਂਗੇ ਹਨਾ, ਫਿਰ ਕੀ ਵਾਰੀ ਵਾਰੀ ਕੰਮ ਜਾਂਦਾ, ਇੱਕ ਜਾਣੇ ਚਾਹ ਕਰੋ, ਇੱਕ ਜਾਣੇ ਫੇਰ ਕਰੋ। ਤੇ ਹੁਣ ਮੈਂ ਰੱਖੀ ਚਾਹ, ਤੇ ਚਾਹ ਪੀ ਕੇ ਫਿਰ ਬਾਕੀ ਦੇ ਕੰਮ ਕਰਾਂਗੇ, ਸਬਜ਼ੀ ਬਣਾਉਂਗੀ। ਕਿਨੂਆ ਮੈਂ ਸੋਕ ਕਰਕੇ ਰੱਖਤਾ ਸੀਗਾ ਸਵੇਰੇ ਉੱਠ ਕੇ, ਜੋ ਉੱਠੀ ਸਵੇਰੇ ਇਹਨੂੰ ਵਾਸ਼ ਕਰਕੇ ਮੈਂ ਸੋਕ ਕਰ ਕਰਤਾ ਸੀ ਪਾਣੀ ਵਿੱਚ, ਤੇ ਫਿਰ ਇਹਦੀ ਵੀ ਤਿਆਰੀ ਕਰੂੰਗੀ ਬ੍ਰੇਕਫਾਸਟ ਦੀ। ਸਬਜ਼ੀ 'ਚ ਬਣਾਉਂਗੀ ਆਲੂ ਮਟਰ, ਬੈਂਗਣ ਭੁੰਨਿਆ ਪਿਆ ਉਹਦਾ ਵੀ ਭੜਥਾ ਬਣਾਉਂਗੀ, ਜੇ ਮੇਰਾ ਟਾਈਮ ਲੱਗਿਆ ਬੀਜੀ ਉਹ ਵੀ ਬਣਾ ਦੂੰਗੀ। ਪਹਿਲਾਂ ਤਾਂ ਮੈਨੂੰ ਕਿਨੂਆ ਤੇ ਆਲੂ ਮਟਰ ਦੀ ਸਬਜ਼ੀ, ਇਹ ਦੋ ਚੀਜ਼ਾਂ ਜ਼ਰੂਰੀ ਨੇ, ਨਹੀਂ ਫਿਰ ਭੜਥਾ ਸ਼ਾਮ ਨੂੰ ਬਣ ਜੂਗਾ। ਸੋ ਹੁਣ ਸੀ ਮੇਰਾ ਕਿਚਨ ਦਾ ਕੁਕਿੰਗ ਦਾ ਟਾਈਮ, ਤੇ ਮੈਂ ਕਰ ਰਹੀ ਸੀ ਕੁਕਿੰਗ, ਬਣਾ ਰਹੀ ਸਬਜ਼ੀ ਆਲੂ ਮਟਰ ਦੀ। ਤੇ ਨਾਲ ਨਾਲ ਮੈਂ ਗੈਸ ਜਿਹੜਾ ਮੱਖਣ ਅੱਜ ਮੈਂ ਕੱਢਿਆ ਤਾਜ਼ਾ, ਤੇ ਇੱਕ ਫਰਿੱਜ ਵਿੱਚ ਪਿਆ ਸੀ ਪਹਿਲਾਂ ਵਾਲਾ, ਉਹ ਵੀ ਸਾਈਡ 'ਤੇ, ਉਹ ਵੀ ਮੈਂ ਗਰਮ ਕਰਨਾ ਰੱਖਤਾ ਤਾਂ ਕਿ ਮੱਖਣ ਗਰਮ ਹੋ ਜੇ। ਫਿਰ ਇੱਕ ਵਾਰ ਉਹਨੂੰ ਫਰਿੱਜ ਵਿੱਚ ਰੱਖਣਾ ਪਊ ਗਰਮ ਕਰਕੇ ਨਾ, ਸੈਕਿੰਡ ਟਾਈਮ ਫਿਰ ਉਹਦਾ ਪਾਣੀ ਲੱਸੀ ਕੱਢ ਕੇ ਫਿਰ ਗਰਮ ਕਰਨਾ ਪਊ, ਫਿਰ ਘਿਓ ਬਣੂਗਾ। ਤਾਂ ਕਿ ਫਿਰ ਮੈਂ ਕਿਹਾ ਚਲੋ ਜਦੋਂ ਨੂੰ ਮੇਰਾ ਕੰਮ ਸਾਰਾ ਖਤਮ ਹੋ, ਕਿਚਨ ਦਾ ਠੰਡਾ ਹੋ ਜੂ, ਫਰਿੱਜ ਵਿੱਚ ਮੈਂ ਰੱਖ ਦੂੰਗੀ। ਤਾਂ ਕਰਕੇ ਮੈਂ ਮੱਖਣ ਨੂੰ ਕਰਤਾ ਗਰਮ, ਫਿਰ ਸ਼ਾਮ ਨੂੰ ਬਣਾ ਦਾਂਗੇ ਇਹਦਾ ਘਿਓ। ਇਹ ਦੋਨੇ ਮੱਖਣ ਹੋ ਗਏ ਸੀ ਗਰਮ, ਨਾਲ ਨਾਲ ਮੈਂ ਸਬਜ਼ੀ ਬਣਾ ਲਈ, ਨਾਲ ਨਾਲ ਮੇਰੀ ਉਹ 'ਤੇ ਵੀ ਧਿਆਨ ਰਿਹਾ। ਮੱਖਣ ਤਾਂ ਕਈ ਵਾਰ ਨਹੀਂ ਤਾਂ ਉੱਬਲ ਕੇ ਬਾਹਰ ਆ ਜਾਂਦਾ ਜੇ ਆਪਾਂ ਛੱਡ ਕੇ ਚਲੇ ਜਾਈਏ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਆਪਾਂ ਵੀ ਕਿਚਨ 'ਚ ਹੋਈਏ ਜਦੋਂ ਆਪਾਂ ਘਿਓ ਜਾਂ ਮੱਖਣ ਗਰਮ ਕਰਨਾ ਰੱਖਦੇ ਹਾਂ। ਅਤੇ ਕੁਕਿੰਗ ਦਾ ਕੰਮ ਕਿਚਨ 'ਚ ਕਰ ਕਰਕੇ, ਭਾਂਡੇ ਵਗੈਰਾ ਸਾਫ਼ ਕਰਕੇ, ਇੱਕ ਵਾਰ ਸ਼ੈਲਫ ਸਾਰੀ ਕਲੀਅਰ ਕਰਕੇ ਫਿਰ ਮੈਂ ਆ ਜਾਂਦੀ ਹੁੰਦੀ ਹਾਂ ਰੂਮ ਵਿੱਚ। ਰੂਮ ਵਿੱਚ ਆ ਕੇ ਕਰਦੀ ਹਾਂ ਸਾਰਾ ਆਪਣਾ ਬੈੱਡ ਕਲੀਅਰ। ਪਹਿਲਾਂ ਤਾਂ ਮੈਂ ਗਰਮੀ ਵਿੱਚ ਸਵੇਰੇ ਆਪਣਾ ਸਾਰਾ ਬੈੱਡ ਕਲੀਅਰ ਕਰ ਜਾਂਦੀ ਸੀ, ਪਰ ਹੁਣ ਫਿਰ ਠੰਡ ਆ, ਦਵਿੰਦਰ ਕੰਬਲ ਲੈ ਕੇ ਬੈਠੇ ਰਹਿੰਦੇ ਨੇ, ਫਿਰ ਮੈਂ ਕੰਬਲ ਚੱਕਦੀ ਨਹੀਂ, ਮੈਂ ਕਿਹਾ ਚਲੋ ਬਾਅਦ ਵਿੱਚ ਚੱਕੇ ਜਾਣਗੇ ਹੈ ਨਾ, ਕਿਉਂਕਿ ਜੈਂਟਸ ਨੂੰ ਇਹੀ ਥੋੜ੍ਹਾ ਜਿਹਾ ਸਵੇਰ ਦਾ ਟਾਈਮ ਹੁੰਦਾ ਕਿ ਫਰੀ ਹੁੰਦੇ ਨੇ, ਉਸ ਤੋਂ ਬਾਅਦ ਤਾਂ ਫਿਰ ਜਿਵੇਂ ਜਿਵੇਂ ਦਿਨ ਚੜ੍ਹਦਾ ਟਾਈਮ ਹੁੰਦਾ, ਕੰਮ ਸ਼ੁਰੂ ਹੋ ਜਾਂਦੇ ਨੇ, ਫਿਰ ਉਹ ਬੈਠ ਨਹੀਂ ਸਕਦੇ। ਅਤੇ ਸਾਰਾ ਬੈੱਡ ਅੱਛੀ ਤਰ੍ਹਾਂ ਕੰਬਲ ਬਿਸਤਰੇ ਚੱਕ ਕੇ, ਇੱਧਰ ਉੱਧਰ ਸਮਾਨ ਚੱਕ ਕੇ, ਤਾਂ ਚਾਦਰ ਝਾੜ ਕੇ ਇੱਕ ਵਾਰ ਥੋੜ੍ਹਾ ਵਧੀਆ ਖਿੱਚ ਕੇ ਚਾਦਰ ਵਲ ਵੁਲ ਕੱਢ ਕੇ ਵਿਛਾ ਦਾਂਗੇ। ਇੰਨੇ ਨਾਲ ਰੂਮ ਆਪਣਾ ਵਧੀਆ ਲੱਗਦਾ, ਠੀਕ। ਇੱਕ ਵਾਰ ਜੇ ਆਪਾਂ ਬਹਿੰਦੇ ਹਾਂ ਰਾਤ ਨੂੰ, ਆਪਾਂ ਪੈਂਦੇ ਹਾਂ, ਕੋਈ ਆਪਣਾ ਮੋਟਾ ਕੱਪੜਾ, ਜੈਕਟ ਉੱਪਰ ਕੁਛ ਆਪਾਂ ਉਤਾਰ ਕੇ ਸਾਈਡ 'ਤੇ ਉੱਧਰ ਰੱਖਦਾ ਨਾ, ਕੋਈ ਟੋਪੀ ਰੱਖਦੀ ਨਾ, ਕੋਈ ਸ਼ੂ ਉਤਾਰ ਤੇ ਚੱਪਲ ਵੀ ਆਪਾਂ ਨੂੰ ਚਾਹੀਦੀ ਉਹ ਵੀ, ਇਸ ਤਰ੍ਹਾਂ ਸਮਾਨ ਥੋੜ੍ਹਾ ਥੋੜ੍ਹਾ ਨਾ ਇਕੱਠਾ ਹੋਣ ਲੱਗ ਜਾਂਦਾ।
ਪਰ ਸਵੇਰੇ ਉੱਠ ਉੱਠ ਕੇ ਇੱਕ ਵਾਰ ਤਾਂ ਸਾਰਾ ਰੂਮ ਕਲੀਅਰ ਕਰਨਾ ਪੈਂਦਾ। ਫਿਰ ਹੈਲਪਰ ਨੇ ਵੀ ਆਉਣਾ ਹੁੰਦਾ, ਫਿਰ ਮੈਨੂੰ ਐਂ ਹੁੰਦਾ ਉਹਦੇ ਆਉਣ ਤੋਂ ਪਹਿਲਾਂ ਵੀ ਥੱਲੇ ਕੋਈ ਐਕਸਟਰਾ ਸ਼ੂਜ਼ ਦਾ ਪੇਅਰ ਪਿਆ ਜਾਂ ਕੋਈ ਇੱਧਰ ਉੱਧਰ ਸਮਾਨ ਪਿਆ, ਉਹ ਚੱਕਦਾ, ਤਾਂ ਕਿ ਉਹਨੂੰ ਵੀ ਝਾੜੂ ਪੋਚਾ ਲਗਾਉਣ ਵਿੱਚ, ਸਫਾਈ ਕਰਨ ਵਿੱਚ ਆਸਾਨੀ ਹੋਵੇ। ਜੇ ਆਪਾਂ ਹੀ ਸਮਾਨ ਖੰਡਿਆ ਖੰਡਿਆ ਰੱਖ ਦਾਂਗੇ, ਹੈ ਨਾ, ਫਿਰ ਉਹ ਸਫਾਈ ਨੂੰ ਨਹੀਂ ਵਧੀਆ ਹੁੰਦੀ ਹੈਗੀ। ਅਤੇ ਇੱਕ ਕਾਰਨ ਇਹ ਵੀ ਹੁੰਦਾ ਵੀ ਹੈਲਪਰ ਦੇ ਆਉਣ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੁੰਦੀ ਕੋਈ ਵੀ ਐਕਸਟਰਾ ਸ਼ੂਜ਼, ਚੱਪਲ ਪਏ ਨੇ, ਇੱਕ ਵਾਰ ਮੈਂ ਸਾਰੇ ਮੈਂ ਅੰਦਰ ਰੱਖ ਦਿੰਦੀ, ਤਾਂ ਇਹ ਦੁਬਾਰੇ ਨਹਾਉਣ ਵੇਲੇ ਆਪਾਂ ਨੂੰ ਚਾਹੀਦੇ ਹੁੰਦੇ ਨੇ, ਪਰ ਇੱਕ ਵਾਰ ਮੈਂ ਸਾਰੇ ਅੰਦਰ ਰੱਖ ਦਿੰਦੀ ਹੁੰਦੀ ਹਾਂ ਤਾਂ ਕਿ ਉਹ ਝਾੜੂ ਪੋਚਾ ਵਧੀਆ ਸਾਫ਼ ਕਰ ਜੇ। ਚੇਅਰ 'ਤੇ ਜਿਹੜੇ ਕੱਪੜੇ ਪਏ ਸੀ ਐਕਸਟਰਾ, ਕੋਈ ਮੇਰਾ ਸਟੋਲ ਹੁੰਦਾ ਜਿਹੜਾ ਸਵੇਰੇ ਉੱਠ ਕੇ ਇੱਕ ਵਾਰ ਮੈਂ ਲੈਂਦੀ ਹਾਂ, ਉਹ ਚੱਕ ਕੇ ਅੰਦਰ ਰੱਖ ਦੂੰਗੀ। ਇੱਕ ਰਾਤ ਵਾਲਾ ਮੇਰਾ ਇੱਥੇ ਅੱਪਰ ਜਿਹਾ ਪਿਆ ਸੀ ਸ਼ਰੱਗ, ਉਹ ਵੀ ਚੱਕ ਦੂੰਗੀ। ਇਸ ਤਰ੍ਹਾਂ ਇੱਕ ਇੱਕ ਕਰਕੇ ਥੋੜ੍ਹਾ ਬਹੁਤਾ ਸਰਦੀਆਂ ਵਿੱਚ ਤਾਂ ਕਾਫੀ ਕੱਪੜੇ ਹੋ ਜਾਂਦੇ ਨੇਗੇ। ਪਰ ਇਹ ਆਪਾਂ ਨੂੰ ਠੀਕ ਆ, ਆਪਾਂ ਰੱਖ ਦਿੰਦੇ ਹਾਂ, ਹੈ ਨਾ, ਆਪਾਂ ਨੂੰ ਸੁੱਖ ਪੈ ਜਾਂਦਾ ਇਹ ਚੀਜ਼ ਦੇ, ਕੋਈ ਕੁਰਸੀ ਵੀ, ਕੋਈ ਟੇਬਲ ਵੀ, ਉਹ 'ਤੇ ਸਮਾਨ ਰੱਖ ਦਿਉ, ਪਰ ਖਾਲੀ ਰੂਮ ਹੀ ਵਧੀਆ ਲੱਗਦਾ ਹੁੰਦਾ ਗਾ। ਕੈਪਸ ਪਈਆਂ ਸੀ ਦਵਿੰਦਰ ਦੀਆਂ, ਉਹ ਮੈਂ ਇਹਦੀ ਬਾਸਕਟ ਵਿੱਚ ਰੱਖ ਦੂੰਗੀ। ਇਸ ਤਰ੍ਹਾਂ ਨਿੱਕੇ ਮੋਟੇ ਜਿਹੇ ਕੰਮ ਆਪਣੇ ਚੱਲਦੇ ਹੀ ਰਹਿੰਦੇ ਨੇ, ਜੋ ਕਦੇ ਖਤਮ ਹੀ ਨਹੀਂ ਹੁੰਦੇ ਹੈਗੇ। ਹੁਣ ਡਸਟਬਿਨ ਭਰਿਆ ਪਿਆ ਸੀਗਾ, ਫਿਰ ਮੈਂ ਕਿਹਾ ਚਲੋ ਇਹ ਵੀ ਬਾਹਰ ਮੈਂ ਡਰਮ ਵਿੱਚ ਪਾ ਕੇ ਆਵਾਂ, ਸੁੱਕਾ ਕੂੜਾ, ਇਹਦੇ ਵਿੱਚ ਕਾਗਜ਼ ਹੀ ਹੁੰਦੇ ਨੇ। ਅਤੇ ਇੱਧਰ ਮੈਂ ਬ੍ਰੇਕਫਾਸਟ ਰੈਡੀ ਕਰ ਲਿਆ ਸੀ ਆਪਣਾ ਕੀਨੂਆ, ਵੈਜ ਕੀਨੂਆ ਵਿੱਚ ਮੈਂ ਪਾ ਲਈਆਂ ਸਬਜ਼ੀਆਂ, ਗਾਜਰ ਮਟਰ, ਤੜਕਾ ਲਗਾ ਕੇ ਨਾ ਪਿਆਜ਼, ਟਮਾਟਰ, ਹਰੀ ਮਿਰਚ ਵਿੱਚ ਮੈਂ ਗਾਜਰ ਮਟਰ ਸਬਜ਼ੀਆਂ ਪਾ ਲਈ, ਜਿਵੇਂ ਆਪਾਂ ਨਮਕੀਨ ਪੁਲਾਓ ਬਣਾਉਂਦੇ ਹਾਂ, ਇੰਨਾ ਟੇਸਟੀ ਬਣਿਆ ਨਾ, ਬਹੁਤ ਟੇਸਟੀ ਲੱਗਦਾ। ਹੁਣ ਮੈਂ ਕੱਢਣਾ ਸੀ ਜੂਸ, ਇੱਕ ਭੈਣ ਦਾ ਕਮੈਂਟ ਆਇਆ ਸੀ ਕੱਲ੍ਹ ਕਿ ਜੂਸਰ ਦਿਖਾਇਓ, ਮੈਂ ਪਹਿਲਾਂ ਵੀ ਬਹੁਤ ਵਾਰ ਦਿਖਾ ਚੁੱਕੀ, ਅਤੇ ਮੈਂ ਚਲੋ ਫਿਰ ਉਹਨਾਂ ਦੇ ਕਹਿਣ 'ਤੇ ਇੱਕ ਵਾਰ ਆਪਾਂ ਹੋਰ ਦਿਖਾ ਦਿੰਦੇ ਹਾਂ। ਆਹ ਫਿਲਿਪਸ ਦਾ ਵਾਲਾ ਮੇਰਾ ਜੂਸਰ ਹੈ ਅਤੇ ਚੌਂਤੀ ਪੈਂਤੀ ਸੌ ਦੇ ਰੇਂਜ ਵਿੱਚ ਆਇਆ ਸੀ ਜਿੱਥੇ ਤੱਕ ਮੈਨੂੰ ਯਾਦ ਆ। ਬਾਕੀ ਇਸ ਤੋਂ ਵੀ ਵਧੀਆ ਬਹੁਤ ਬਹੁਤ ਵਧੀਆ ਜੂਸਰ ਆਉਂਦੇ ਨੇ, ਤੁਸੀਂ ਜਿੰਨੇ ਪੈਸੇ ਲਾਓਗੇ ਉਨੀ ਵਧੀਆ ਚੀਜ਼ ਤੁਹਾਨੂੰ ਮਿਲੂਗੀ, ਹੈ ਨਾ। ਇਹ ਵੀ ਵਧੀਆ ਠੀਕ ਹੈ ਵੈਸੇ, ਚੱਲ ਰਿਹਾ। ਅਤੇ ਹੁਣ ਮੈਂ ਕੱਢ ਰਹੀ ਸੀ ਜੂਸ, ਮਸੰਮੀ, ਚੁਕੰਦਰ ਐਂਡ ਅਨਾਰ, ਤਿੰਨ ਚੀਜ਼ਾਂ ਦਾ ਜੂਸ ਕੱਢ ਕੇ ਦੇਣਾ ਸੀ ਬੇਟੇ ਨੂੰ, ਉਹਨੂੰ ਕੱਢ ਕੇ ਦੇ ਰਹੀ ਸੀ ਜੂਸ। ਅੱਜ ਮੇਰੇ ਮੇਰਾ ਰੂਟੀਨ ਇੰਨਾ ਬਿਜ਼ੀ ਰਿਹਾ, ਇਹ ਟਾਈਮ ਲਗਭਗ ਇੱਕ ਵਜੇ ਦਾ ਟਾਈਮ ਹੋਊਗਾ, ਸਾਢੇ ਬਾਰਾਂ, ਸਾਢੇ ਬਾਰਾਂ ਇੱਕ ਦਾ ਟਾਈਮ ਹੋਊਗਾ, ਵੀ ਇੰਨਾ ਬਿਜ਼ੀ ਰੂਟੀਨ ਰਿਹਾ। ਅੱਜ ਮੈਂ ਫੋਨ ਕਾਲਸ 'ਤੇ ਰਹੀ ਹਾਂ, ਕਾਫੀ ਲੰਬੀ ਲੰਬੀ ਗੱਲ ਮੇਰੀ ਫੋਨ ਕਾਲਸ 'ਤੇ ਹੋਈ ਆ, ਅਤੇ ਮੈਂ ਨਹਾਤੀ ਵੀ ਦੁਪਹਿਰੇ ਬਾਰਾਂ ਵਜੇ ਆ ਅਤੇ ਬਹੁਤ ਬਿਜ਼ੀ ਰਹੀ ਉਸ ਕਰਕੇ ਕਈ ਵਾਰ ਆਪਣਾ ਟਾਈਮ ਇੱਧਰ ਚਲਾ ਜਾਂਦਾ, ਫੋਨ ਕਾਲਸ 'ਚ ਚਲਾ ਜਾਂਦਾ ਕਾਫੀ ਟਾਈਮ, ਜੋ ਆਪਾਂ ਕਿਸੇ ਭੈਣ ਭਾਈ ਨਾਲ ਕਾਫੀ ਟਾਈਮ ਬਾਅਦ ਗੱਲ ਕਰੀਏ ਅਤੇ ਇੰਨਾ ਟਾਈਮ ਲੱਗ ਜਾਂਦਾ। ਫਿਰ ਅੱਜ ਮੇਰਾ ਸਾਰਾ ਟਾਈਮ ਉੱਧਰ ਚਲਾ ਗਿਆ, ਬਟ that's okay, ਹੈ ਨਾ, ਹੋ ਜਾਂਦਾ ਕਈ ਵਾਰੀ। ਅਤੇ ਜੂਸ ਕੱਢ ਕੇ ਪਾ ਦਾਂਗੇ ਆਪਾਂ ਗਲਾਸ ਵਿੱਚ। ਅੱਜ ਕੱਲ੍ਹ ਹੁਣ ਜਿਵੇਂ ਅੱਛੀਆਂ ਆਪ ਨੂੰ ਤਾਜ਼ੀਆਂ ਗਾਜਰਾਂ ਹੁਣ ਮਿਲਿਆ ਕਰਨਗੀਆਂ, ਚੁਕੰਦਰ ਵੀ ਬਹੁਤ ਵਧੀਆ ਆਉਂਦਾ, ਅਤੇ ਆਪਾਂ ਵਧੀਆ ਇਹੋ ਜਿਹੀਆਂ ਚੀਜ਼ਾਂ ਦਾ ਫਾਇਦਾ ਉਠਾ ਸਕਦੇ ਹਾਂ। ਜੂਸ ਕੱਢੋ, ਪੀਓ ਅਤੇ ਬੱਚਿਆਂ ਨੂੰ ਵੀ ਦਿਓ।
ਅਤੇ ਹੁਣ ਮੈਂ ਬਣਾ ਰਹੀ ਸੀ ਭੜਥਾ। ਇਹ ਸ਼ਾਮ ਦਾ ਟਾਈਮ ਸੀ, ਪੌਣੇ ਤਿੰਨ ਤਿੰਨ ਵਜੇ ਦਾ ਟਾਈਮ ਸੀ। ਮੈਨੂੰ ਆਏਂ ਫਿਰ ਚਾਹ ਚੂਹ ਪੀਊਂਗੀ, ਚਲੋ ਮੈਂ ਭੜਥੇ ਕਰਕੇ ਬਣਾ ਕੇ ਰੱਖਦਾ, ਕਿਉਂਕਿ ਸਵੇਰੇ ਮੇਰੇ ਤੋਂ ਬਣਿਆ ਨਹੀਂ ਗਾ। ਸਵੇਰੇ ਮੈਂ ਆਲੂ ਆਲੂ ਮਟਰ ਬਣਾਏ ਸੀ ਅਤੇ ਆਪਣਾ ਬ੍ਰੇਕਫਾਸਟ ਹੋ ਗਿਆ, ਮੱਖਣ ਵਗੈਰਾ ਬਣਾਇਆ, ਬਹੁਤ ਉਸੇ 'ਚ ਟਾਈਮ ਚਲਾ ਗਿਆ। ਫਿਰ ਮੈਂ ਕਿਹਾ ਚਲੋ ਠੀਕ ਹੈ, it's okay ਹੈ ਨਾ, ਕੂਲ ਡਾਊਨ, ਇੰਨਾ ਵੀ ਨਾ ਹੋ ਵੀ ਉਹ ਵੀ ਬਣਾਉਣਾ, ਉਹ ਵੀ ਬਣਾਉਣਾ, ਉਹ ਵੀ ਬਣਾਉਣਾ ਇੱਕ ਸਾਹ 'ਚ, ਕੋਈ ਗੱਲ ਨਹੀਂ, ਸ਼ਾਮ ਨੂੰ ਬਣ ਜੂ, ਨਹੀਂ ਬਣਿਆ ਤਾਂ। ਅਤੇ ਹੁਣ ਭੜਥਾ ਬਣਾ ਕੇ ਰੱਖ ਦੂੰਗੀ। ਕੁਛ ਆਲੂ ਮਟਰ ਪਏ ਨੇ ਸਵੇਰ ਵਾਲੇ ਮੇਰੇ ਕੋਲ। ਇਸ ਤਰ੍ਹਾਂ ਮੇਰਾ ਸਬਜ਼ੀ ਦਾ ਸ਼ਾਮ ਨੂੰ ਦੋ ਆਪਸ਼ਨਸ ਹੋ ਜਾਣਗੀਆਂ। ਭੜਥਾ ਬਣਾ ਕੇ ਅੱਛੀ ਤਰ੍ਹਾਂ ਕੁਛ ਮੈਂ ਵਿੱਚ ਮੈਸ਼ ਕਰ ਦਿੰਦੀ, ਕੁਛ ਤਾਂ ਮੈਂ ਪਹਿਲਾਂ ਹੀ ਨਾਈਫ ਨਾਲ ਇਹਨੂੰ ਕੱਟ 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 ਕਰ ਦਿੰਦੀ ਹੁੰਦੀ ਹਾਂ ਨਾ, ਜਦੋਂ ਆਪਾਂ ਬੈਂਗਣ ਭੁੰਨਦੇ ਹਾਂ। ਕੁਛ ਮੈਂ ਇਹਨੂੰ ਇੱਦਾਂ ਜੋ ਬਣਾਉਂਦੀ ਹਾਂ ਉਦੋਂ ਭੜਥਾ ਮੈਸ਼ ਕਰ ਦਿੰਦੀ ਹਾਂ ਅਤੇ ਬਹੁਤ ਟੇਸਟੀ ਬਣਦਾ। ਮੈਨੂੰ ਤਾਂ ਬਹੁਤ ਟੇਸਟੀ ਲੱਗਦਾ ਭੜਥੇ ਦਾ ਟੇਸਟ। ਅਤੇ ਇਹਦੇ ਵਿੱਚ ਉੱਪਰੋਂ ਪਾ ਦਾਂਗੇ ਧਨੀਆ। ਧਨੀਆ ਪਾ ਕੇ ਇਹਦਾ ਟੇਸਟ ਦੁੱਗਣਾ ਹੋ ਜਾਂਦਾ ਦਾਲ ਸਬਜ਼ੀ ਦਾ। ਮੈਂ ਚਾਹੇ ਮੇਰਾ ਬੇਟਾ ਧਨੀਆ ਖਾਂਦਾ ਨਹੀਂ, ਪਰ ਮੈਂ ਸਟਿਲ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਖਵਾਉਣੀ ਆ ਵੀ ਚਲੋ ਕਦੇ ਤਾਂ ਖਾਣ ਲੱਗੂਗਾ, ਕਦੇ ਤਾਂ ਖਾਣ ਲੱਗੂਗਾ। ਮਾਂ ਦੀ ਕੋਸ਼ਿਸ਼ ਹੁੰਦੀ ਹੈ ਬੱਚਿਆਂ ਨੂੰ ਵੀ ਮੈਂ ਆਹ ਵੀ ਖਵਾ ਕੇ ਦੇਖਾਂ, ਮੇਰਾ ਬੱਚਾ ਖਾਣ ਲੱਗ ਜੇ, ਮੈਂ ਆਹ ਵੀ ਖਵਾ ਕੇ ਦੇਖਾਂ, ਹੈ ਨਾ। ਜਿਵੇਂ ਲਸਣ ਅਦਰਕ ਨਹੀਂ ਖਾਂਦੇ ਬੱਚੇ, ਮੈਂ ਉਹ ਵੀ ਪੇਸਟ ਬਣਾ ਕੇ ਰੱਖਦੀ ਹਾਂ, ਪਰ ਮੈਂ ਖਵਾਉਣੀ ਜ਼ਰੂਰ ਆ। ਅਤੇ ਇਹ ਸੀ ਹੋ ਗਿਆ ਸੀ ਮੇਰਾ ਚਾਹ ਦਾ ਟਾਈਮ। ਮੈਂ ਕਿਹਾ ਅੱਜ ਹੁਣ ਮਿੱਠਾ ਛੱਡੋ, ਅੱਜ ਆਪਾਂ ਚਾਹ ਨਾਲ ਹੈਲਦੀ ਲੈਂਦੇ ਕੁਛ। ਮੈਂ ਲਏ ਨੇ ਅਖਰੋਟ ਅਤੇ ਮਖਾਣੇ।
ਇੱਧਰ ਲੱਗੇ ਆਪਣੇ ਫਲਾਵਰਿੰਗ ਪਲਾਂਟਸ ਆ, ਪੰਜ ਗਮਲਿਆਂ ਵਿੱਚ ਲਗਾਏ ਨੇ ਪੰਜ। ਇਹਦੇ ਵਿੱਚ ਆਲਰੇਡੀ ਹੈਗਾ ਸੀ, ਇਹਦੇ ਵਿੱਚ ਮੱਚੇ ਪਏ ਸੀ ਪਹਿਲਾਂ ਵਾਲੇ, ਖਾਲੀ ਹੋਏ ਪਏ ਸੀ, ਇਹਨਾਂ 'ਚ ਲਗਾਤੇ। ਲਗਾਈ ਗਿਆ ਨੀਮਾ ਬਾਈ ਲਗਾ ਕੇ ਗਿਆ ਹੁਣ। ਅਤੇ ਦੋ ਲਗਾਤੇ ਆਹ ਵਾਲੇ ਛੋਟੇ ਪੋਟਸ ਵਿੱਚ, ਇਹ ਵੀ ਮੇਰੇ ਕੋਲ ਖਾਲੀ ਪਏ ਸੀ। ਆਹ ਜ਼ਿਆਦਾ ਛੋਟੇ ਸੀ, ਫਿਰ ਮੈਂ ਉਹਨੂੰ ਕਿਹਾ ਇਹਦੇ ਵਿੱਚ ਨਾ ਲਗਾਏ, ਬਹੁਤ ਛੋਟੇ ਨੇ, ਪਾਣੀ ਵੀ ਨਹੀਂ ਪੈਣਾ ਹੈਗਾ, ਇਹ ਨਹੀਂ ਪਤਾ ਨਾ ਹੀ ਵਧਣ ਮੱਚ ਜਾਣ। ਆਹ ਦੋ ਵਿੱਚ ਲੱਗ ਗਏ ਅਤੇ ਤਿੰਨ ਉਹਦੇ ਵਿੱਚ ਲਗਾਏ ਨੇ, ਕਿਉਂਕਿ ਹੋਰ ਪੋਟਸ ਖਾਲੀ ਨਹੀਂ ਹੈਗੇ ਸੀਗੇ, ਪਏ ਨੇ ਪਿੱਛੇ ਪਏ ਨੇ। ਫਿਰ ਮੈਂ ਕਿਹਾ ਚਲੋ ਆਏ 'ਚ ਲਗਾ ਦਿਓ। ਦਵਿੰਦਰ ਕਹਿੰਦੇ ਸੀ ਹੋਰ ਲੈ ਆਵਾਂਗੇ। ਦੋ ਇਹਦੇ ਵਿੱਚ ਲੱਗ ਗਏ, ਇੱਥੇ ਇੱਕ ਖਾਲੀ ਪਿਆ ਸੀ ਟੋਆ ਜਿਹਾ, ਇੱਕ ਉਹ ਦੂਸਰੇ ਵਿੱਚ ਲਗਾ ਕੇ। ਮੈਂ ਤਾਂ ਕਿਹਾ ਤਿੰਨ ਇੱਕ 'ਚ ਲਗਾ ਦੇ, ਵੀ ਚਲੋ ਸੰਘਣੇ ਜਿਹੇ ਬਣ ਜਾਣਗੇ, ਭਰਦੇ ਜਾਊਗਾ। ਇੱਕ ਇਹਦੇ ਵਿੱਚ ਲਗਾ ਗਿਆ। ਇਹ ਕਿਵੇਂ ਫੈਲਿਆ ਜਾ ਪਿਆ ਆਹ ਕਿਵੇਂ ਆ? ਅੱਛਾ, ਖੜਾ ਜਿਹਾ ਨਹੀਂ ਹੈਗਾ, ਡਿੱਗਿਆ ਜਿਹਾ ਹੀ ਆ। ਆਹ ਦਵਿੰਦਰ ਕਹਿੰਦੇ ਸੀ ਹੋਰ ਲਿਆ ਕੇ ਹੋਰ ਲਾ ਦਾਂਗੇ। ਬਸ ਹੁਣ ਚੱਲ ਪੈਣ ਇਹ, ਮੁਰਝਾ ਜੇ ਨਾ ਜਾਣ। ਜੇ ਚੱਲ ਪਏ ਫਿਰ ਤਾਂ ਬਹੁਤ ਸੋਹਣੇ ਲੱਗਣਗੇ, ਰੰਗ ਬਰੰਗੇ ਜਿਹੇ ਫੁੱਲ ਜੇ। ਉਹ ਵੀ ਸਰਦੀਆਂ 'ਚ ਵਧੀਆ ਲੱਗਦੇ ਨੇਗੇ। ਹੈ ਤਾਂ ਵਿੰਟਰ ਵਾਲੇ ਚੱਲਣਗੇ ਤਾਂ ਹੈਗੇ। ਇੰਨੇ ਨਾਲ ਗਮਲੇ ਸੋਹਣੇ ਲੱਗਣ ਲੱਗ ਗਏ, ਪਹਿਲਾਂ ਖਾਲੀ ਖਾਲੀ ਜਿਵੇਂ ਨਾ ਉਜਾੜ ਜਿਹੇ ਲੱਗਦੇ ਸੀ।
ਸਵੇਰੇ ਜਿਹੜਾ ਮੱਖਣ ਫਰਿੱਜ ਵਿੱਚ ਰੱਖਿਆ ਸੀ ਇੱਕ ਵਾਰ ਗਰਮ ਕਰਕੇ, ਤੇ ਹੁਣ ਉਹਦੀ ਮੈਂ ਲੱਸੀ ਅਤੇ ਪਾਣੀ ਕੱਢ ਕੇ ਕਰ ਲਿਆ ਗਰਮ ਅਤੇ ਬਣ ਗਿਆ ਆਪਣਾ ਇਹ ਘਿਓ, ਹੈ ਨਾ। ਘਿਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਆ। ਠੀਕ ਹੈ, ਮੱਝਾਂ ਨਹੀਂ ਅਸੀਂ ਰੱਖਦੇ, ਦੁੱਧ ਅਸੀਂ ਮੁੱਲ ਹੀ ਲੈਂਦੇ ਹਾਂ, ਪਰ ਪਿੰਡ ਕਰਕੇ ਦੁੱਧ ਵਧੀਆ ਮਿਲ ਜਾਂਦਾ, ਘਿਓ ਵੀ ਬਣ ਜਾਂਦਾ। ਬਾਕੀ ਸਾਡੀ ਆਪਦੀ ਮਿਹਨਤ ਆ ਨਾ, ਕਿੰਨੀ ਮਿਹਨਤ ਨਾਲ ਆਪਾਂ ਪਹਿਲਾਂ ਦੁੱਧ ਗਰਮ ਕਰਦੇ ਹਾਂ, ਠੰਡਾ ਕਰਦੇ ਹਾਂ, ਫਿਰ ਉਹਨੂੰ ਫਰਿੱਜ ਵਿੱਚ ਰੱਖਦੇ ਹਾਂ, ਫਿਰ ਇੱਕ ਦਿਨ ਫਰਿੱਜ ਵਿੱਚ ਰੱਖ ਕੇ ਨੈਕਸਟ ਡੇ, ਜਿਵੇਂ ਅੱਜ ਸ਼ਾਮ ਨੂੰ ਉਬਾਲ ਕੇ ਫਰਿੱਜ ਵਿੱਚ ਰੱਖਤਾ, ਅਗਲੇ ਦਿਨ ਸ਼ਾਮ ਨੂੰ ਉਹਦੀ ਅਸੀਂ ਮਲਾਈ ਉਤਾਰਾਂਗੇ, ਫਿਰ ਉਹ ਦੁੱਧ ਯੂਸ ਕਰਾਂਗੇ। ਫਿਰ ਇੱਕ ਦੁੱਧ ਨੂੰ ਆਪਾਂ ਇੱਕ ਦਿਨ ਲਈ ਫਰਿੱਜ ਵਿੱਚ ਰੱਖਦੇ, ਟਿਕਿਆ ਰਹਿਣ ਦੀ, ਉਹਦੀ ਮਲਾਈ ਮੋਟੀ ਹੋ ਜਾਂਦੀ ਆ, ਅਤੇ ਆਪਾਂ ਨਾਲ ਦੀ ਨਾਲ ਉਹ 'ਚ ਯੂਸ ਕਰਨ ਲੱਗ ਜਾਂਗੇ, ਫਿਰ ਉਹ ਮਲਾਈ ਮੋਟੀ ਨਹੀਂ ਹੁੰਦੀ। ਫਿਰ ਅਸੀਂ ਮਲਾਈ ਇਕੱਠੀ ਕਰਦੇ ਹਾਂ ਇੱਕ ਹਫ਼ਤੇ ਦੀ, ਹੈ ਨਾ। ਜੋ ਡੋਂਗਾ ਜਿਹੜਾ ਲਗਾਇਆ ਹੋਇਆ ਵੱਡਾ, ਉਹ ਭਰ ਜਾਂਦਾ, ਵਨ ਵੀਕ 'ਚ ਭਰ ਜਾਂਦਾ। ਇੱਕ ਹਫ਼ਤੇ ਤੋਂ ਅਸੀਂ ਉਹਨੂੰ ਜਮਾਉਂਦੇ ਹਾਂ, ਫਿਰ ਉਹਦਾ ਮੱਖਣ ਬਣਾਉਂਦੇ ਹਾਂ, ਫਰਿੱਜ ਵਿੱਚ ਰੱਖ ਦਿੰਦੇ ਹਾਂ। ਫਿਰ ਇੱਕ ਹਫ਼ਤੇ ਤੋਂ ਜਮਾਉਂਦੇ ਹਾਂ ਮਲਾਈ, ਫਿਰ ਫਰਿੱਜ ਵਿੱਚ ਰੱਖ ਦਿੰਦੇ ਹਾਂ। ਦੋ ਵਾਰਾਂ ਦਾ ਮੱਖਣ ਇਕੱਠਾ ਕਰਕੇ ਫਿਰ ਘਿਓ ਬਣਦਾ। ਅਤੇ ਪਰ ਐਂ ਚਲੋ ਆਪਦੀ ਘਰ ਦੀ ਚੀਜ਼ ਆ, ਪਿਓਰ ਚੀਜ਼ ਆਪਾਂ ਖਾਂਦੇ ਹਾਂ, ਇੰਨੀ ਤਸੱਲੀ ਤਾਂ ਹੈਗੀ ਆਪਾਂ ਨੂੰ, ਸੈਟਿਸਫਾਈਡ ਆ ਵੀ ਆਪਾਂ ਪਿਓਰ ਚੀਜ਼ ਖਾਂਦੇ ਹਾਂ। ਅਤੇ ਉਸੇ ਦੇਸੀ ਘਿਓ 'ਚ ਅਸੀਂ ਰੋਟੀ ਚੋਪੜਦੇ ਹਾਂ, ਪਰੌਂਠੇ ਬਣਾਉਂਦੇ ਹਾਂ, ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਅਤੇ ਰਿਫਾਈਨਡ ਬੰਦ ਕਰਤਾ ਵੀ ਥੋੜ੍ਹਾ ਖਾ ਲਓ ਪਰ ਵਧੀਆ ਖਾ ਲਓ। ਇਸ ਕਰਕੇ ਘਿਓ ਬਣਾਉਣ ਵਿੱਚ ਮਿਹਨਤ ਬਹੁਤ ਲੱਗਦੀ ਆ, ਪਰ ਠੀਕ ਹੈ, ਸੈਟਿਸਫਾਈਡ ਰਹਿੰਦਾ ਮਨ ਆਪਣਾ।
ਟਾਈਮ ਹੋ ਗਿਆ ਸਾਢੇ ਚਾਰ ਦਾ, ਹੁਣ ਆਈ ਹਾਂ ਵਿਹੜੇ ਵਿੱਚ ਵਾਕ ਕਰਨ, ਫੋਰ ਥਰਟੀ ਫਾਈਵ ਹੋ ਗਏ ਅਤੇ ਅੱਜ ਸਹੀ ਟਾਈਮ 'ਤੇ ਆ ਗਈ, ਕਈ ਵਾਰ ਤਾਂ ਲੇਟ ਹੋਏ ਨੂੰ। ਮੈਂ ਟਾਰਗੇਟ ਰੱਖਿਆ ਹੋਇਆ ਵੀ ਸਾਢੇ ਚਾਰ ਵਜੇ ਤੱਕ ਮੈਂ ਕਿਚਨ ਦਾ ਸਾਰਾ ਕੰਮ ਖਤਮ ਕਰਦਾ ਅਤੇ ਉਸ ਤੋਂ ਬਾਅਦ ਮੈਂ ਬਾਹਰ ਵਾਕ ਕਰ ਲਾਂ, ਇਹ ਟਾਰਗੇਟ ਹੁੰਦਾ। ਪਰ ਕਈ ਵਾਰ ਲੇਟ ਵੀ ਹੋ ਜਾਂਦਾ ਹੈ ਨਾ, ਘਰਾਂ ਵਿੱਚ ਕਿਹੜਾ ਕੋਈ ਕੰਮ ਦੀ ਕੋਈ ਟਾਈਮਿੰਗ ਫਿਕਸ ਹੁੰਦੀ ਆ, ਕਦੇ ਕੰਮ ਘੱਟ ਅਤੇ ਕਦੇ ਵੱਧ। ਅੱਜ ਜਿਵੇਂ ਭੜਥਾ ਵੀ ਮੈਂ ਬਣਾ ਤਾ ਸਵੇਰ ਵਾਲੇ, ਆਲੂ ਮਟਰ ਵੀ ਪਏ ਨੇ ਮੇਰੇ ਕੋਲੇ, ਆਟਾ ਵੀ ਮੇਰੇ ਕੋਲ ਸਵੇਰ ਵਾਲਾ ਪਿਆ, ਘਿਓ ਵੀ ਗਰਮ ਹੋ ਗਿਆ, ਉਹ ਵੀ ਤਿਆਰ, ਤਾਂ ਉਹ ਵੀ ਕੰਮ ਖਤਮ ਹੋ ਗਿਆ। ਇੱਦਾਂ ਕੰਮ ਚੱਲਦੇ ਰਹਿੰਦੇ ਨੇ ਥੋੜ੍ਹੇ ਬਹੁਤੇ, ਕਦੇ ਥੋੜ੍ਹੇ ਘੱਟ ਹੋ ਜਾਂਦੇ ਨੇ, ਕਦੇ ਵੱਧ ਹੋ ਜਾਂਦੇ ਨੇ। ਅਤੇ ਹੁਣ ਵੋਕ ਕਰ ਲਾ ਅੱਧਾ ਘੰਟਾ, ਉਸ ਤੋਂ ਬਾਅਦ ਫਿਰ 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 ਅੰਦਰ ਅੰਦਰ ਬੰਦ ਹੋ ਜਾਂਗੇ। ਵਧੀਆ ਲੱਗਦਾ ਸ਼ਾਮ ਦਾ ਮਾਹੌਲ ਬਾਹਰ ਵਿਹੜੇ ਵਿੱਚ ਆ ਕੇ, ਅੱਛਾ ਲੱਗਦਾ ਨਾ, ਅੱਛਾ ਫੀਲ ਹੁੰਦਾ। ਅੰਦਰ ਅੰਦਰ ਵੀ ਦਮ ਘੁੱਟਣ ਲੱਗ ਜਾਂਦਾ ਸਾਰਾ ਦਿਨ, ਹੋਰ ਬੰਦਾ ਕਿੱਥੇ ਜਾਵੇ, ਕੋਈ ਜਾਣ ਦੀ ਕੋਈ ਆਪਸ਼ਨ ਨਹੀਂ ਘਰੋਂ ਨਿਕਲਣ ਦੀ। ਸ਼ਹਿਰਾਂ 'ਚ ਤਾਂ ਹੁੰਦਾ ਵੀ ਚਲੋ ਥੋੜ੍ਹਾ ਬਹੁਤਾ ਮਾਰਕੀਟ ਜਾਏ, ਅੱਧੀ ਕੋਈ ਚੀਜ਼ ਲੈਣੀ ਆ, ਬਹਾਨੇ ਨਾਲ ਗੇੜਾ ਲਾਏ, ਪਾਰਕ ਜਾਏ, ਪਰ ਪਿੰਡਾਂ ਵਿੱਚ ਕੋਈ ਆਪਸ਼ਨ ਨਹੀਂ ਹੁੰਦੀ ਹੈਗੀ। ਹੁਣ ਪਿੰਡਾਂ ਦਾ ਮਾਹੌਲ ਵੀ ਕੁਛ ਇਸ ਤਰ੍ਹਾਂ ਦਾ ਹੋ ਗਿਆ ਵੀ ਕੋਈ ਕਿਸੇ ਨਾਲ, ਕਿਸੇ ਦੇ ਘਰੇ ਕੋਈ ਦੁੱਖ ਸੁੱਖ ਤੋਂ ਬਿਨਾਂ ਕੋਈ ਜਾਂਦਾ ਨਹੀਂ ਹੈਗਾ। ਨਾ ਜੇ ਕੰਮ ਆ ਕਿਸੇ ਨੂੰ ਤਾਂ ਕੋਈ ਕਿਸੇ ਦੇ ਘਰੇ ਜਾਂਦਾ, ਆਏਂ ਨਹੀਂ ਵੀ ਚਲੋ ਖੜ੍ਹ ਕੇ ਕਿਸੇ ਨਾਲ ਗੱਲਬਾਤ ਕਰ ਲਾਂਗੇ। ਇਹੋ ਜਿਹਾ ਮਾਹੌਲ ਹੁਣ ਪਿੰਡਾਂ 'ਚ ਵੀ ਰਿਹਾ ਨਹੀਂ ਹੈਗਾ ਅਤੇ ਦੁੱਖ ਸੁੱਖ 'ਚ ਹੀ ਕੋਈ ਕੰਮ ਧੰਦੇ ਬਸ ਕਿਸੇ ਦੇ ਜਾਈਦਾ। ਚਲੋ ਜੀ, ਹੁਣ ਕਰ ਲਈਏ ਵੋਕ, ਫਿਰ ਦਊਂਗੀ ਪਲਾਂਟਸ ਨੂੰ ਪਾਣੀ, ਪਾਣੀ ਦੇਣਾ ਪਲਾਂਟਸ ਨੂੰ, ਪਾਣੀ ਦੇ ਕੇ ਫਿਰ ਜਾਊਂਗੀ ਅੰਦਰ।
ਅੱਜ ਮੈਂ ਡਿਨਰ ਵਿੱਚ ਆਪਣੇ ਲਈ ਬਣਾਈ ਸੀ ਬਨਾਨਾ ਸਮੂਦੀ। ਬਨਾਨਾਸ ਪਏ ਸੀ ਫਰੈਸ਼, ਅਤੇ ਕਈ ਦਿਨਾਂ ਤੋਂ ਮੇਰਾ ਗਲਾ ਗੁਲਾ ਖਰਾਬ ਚੱਲ ਰਿਹਾ ਸੀ, ਖਾਂਸੀ ਜ਼ੁਕਾਮ ਚੱਲ ਰਿਹਾ ਸੀ, ਉਸ ਕਰਕੇ ਮੈਂ ਬਨਾਨਾ ਸਮੂਦੀ ਪੀਤੀ ਨਹੀਂ, ਮੈਂ ਤਰਸ ਗਈ ਸੀ ਬਨਾਨਾ ਸਮੂਦੀ ਨੂੰ, ਇੱਕ ਦਹੀਂ ਨੂੰ, ਹੈ ਨਾ। ਫਿਰ ਮੈਂ ਕਿਹਾ ਚਲੋ ਅੱਜ ਬਨਾਨਾਸ ਪਏ ਨੇ, ਮੈਂ ਬਨਾਨਾ ਸਮੂਦੀ ਬਣਾਉਣੀ ਆ। ਅਤੇ ਅੱਜ ਮੈਂ ਡਿਨਰ 'ਚ ਬਨਾਨਾ ਸਮੂਦੀ ਲਈ, ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੀ ਮੈਨੂੰ ਤਾਂ, ਬਹੁਤ ਜ਼ਿਆਦਾ ਟੇਸਟੀ ਲੱਗਦੀ। ਐਪਲ ਪਾ ਕੇ ਵੀ ਬਣਾ ਸਕਦੇ ਆ, ਪਰ ਮੈਨੂੰ ਬਨਾਨਾ ਵਾਲੀ ਬਹੁਤ ਅੱਛੀ ਲੱਗਦੀ ਹੈ।
ਅਤੇ ਹੁਣ ਰਾਤ ਦਾ ਟਾਈਮ ਸੀ, ਕਿਚਨ ਦਾ ਸਾਰਾ ਕੰਮ ਹੋ ਗਿਆ, ਅਸੀਂ ਬਾਹਰ ਸੈਰ ਵੀ ਕਰੇ। ਸੈਰ ਕਰਦੇ ਕਰਦੇ ਮੈਂ ਦਵਿੰਦਰ ਨੂੰ ਕਿਹਾ ਚਲੋ, ਇਹ ਕਹਿੰਦੇ ਮੈਂ ਸਵੇਰੇ ਮੇਥੇ ਵਾਲਾ ਪਰੌਂਠਾ ਖਾਣਾ। ਮੈਂ ਕਿਹਾ ਚਲੋ ਫਿਰ ਮੇਥੇ ਮੈਂ ਤੋੜ ਦੇ, ਤੁਸੀਂ ਮੋਬਾਈਲ ਦੀ ਟੋਰਚ ਨਾਲ ਚਾਨਣ ਕਰ ਦਿਓ, ਨਹੀਂ ਫਿਰ ਅੰਦਰੋਂ ਲਾਈਟ ਲਾ ਕੇ ਆਉਣੀ ਪਊਗੀ ਵਿਹੜੇ ਵਾਲੀ, ਬਾਹਰ ਦੂਜੀ ਬਾੜੀ ਵਾਲੀ। ਫਿਰ ਇਹਨਾਂ ਨੇ ਮੋਬਾਈਲ ਨਾਲ ਚਾਨਣ ਕੀਤਾ, ਮੈਂ ਥੋੜ੍ਹੇ ਜਿਹੇ ਮੇਥੇ ਤੋੜ ਲਏ ਅਤੇ ਮੇਥੇ ਧੋ ਕੇ ਹੁਣ ਮੈਂ ਰੱਖ ਦੂੰਗੀ, ਕੱਟੇ ਸਵੇਰੇ ਆਉਣਗੇ, ਫਿਰ ਸੁੱਕ ਜਾਣਗੇ ਸਵੇਰ ਨੂੰ। ਅਤੇ ਇੱਧਰ ਅੱਜ ਦਵਿੰਦਰ ਮੇਰੇ ਵਾਸਤੇ ਹੋਰ ਹੋਮਵਰਕ ਲੈ ਕੇ ਆਏ। ਮੈਨੂੰ ਕਹਿੰਦੇ ਤੈਨੂੰ ਕੰਮ ਕੰਮ ਘੱਟ ਰਹਿੰਦਾ, ਚੱਲ ਤੈਨੂੰ ਕੰਮ ਲਾਉਣਾ। ਮੈਂ ਕਿਹਾ ਕੀ ਕੰਮ ਲਾਉਂਦੇ ਹੋ? ਕਹਿੰਦੇ ਲੈ ਫੜ ਝੋਲਾ, ਤੈਨੂੰ ਗਿਫਟ ਕਰਦਾ ਇਹ ਤੇਰਾ ਹੋਮਵਰਕ ਆ, ਝੋਲੇ 'ਚ ਪੰਜੀਰੀ ਦਾ ਸਮਾਨ ਆ। ਮੈਨੂੰ ਕਹਿੰਦੇ ਕੱਲ੍ਹ ਸ਼ੁਰੂ ਹੋ ਜਾ ਬਸ, ਹੁਣ ਕੱਲ੍ਹ ਤੋਂ ਪੰਜੀਰੀ ਦਾ ਸਮਾਨ ਕਰ ਤਿਆਰ, ਪੰਜੀਰੀ ਦੇ ਬਣਾ ਕੇ। ਇਹ ਸਾਰਾ ਸਮਾਨ ਹੁਣ ਦੇਖਦੇ ਹਾਂ ਕੱਲ੍ਹ ਤੋਂ ਧੁੱਪੇ ਪਾਉ ਪਾਉਂਗੀ, ਪਹਿਲਾਂ ਤਾਂ ਧੁੱਪੇ ਪਾ ਕੇ ਫਿਰ ਪੀਸਾਂਗੇ ਸਨ। ਇੱਕ ਦਿਨ ਦੋ ਦਿਨ ਸਮਾਨ ਤਿਆਰ ਕਰਨ 'ਤੇ ਹੀ ਲੱਗ ਜਾਂਦੇ ਹੁੰਦੇ ਨੇ, ਦਵਾਈਆਂ ਦਵੂਈਆਂ ਪੀਸਣੀ ਕਿਹੜਾ ਸੌਖੀਆਂ ਪਈਆਂ ਨੇ। ਔਰ ਮੈਂ ਹੋ ਗਈ ਟੈਂਸਡ, ਮੈਂ ਕਿਹਾ ਹਾਏ ਇੰਨਾ ਕੰਮ ਮੈਨੂੰ ਕਰਨਾ ਪਊਗਾ।
ਟਾਈਮ ਹੋ ਰਿਹਾ ਨੌ ਵਜੇ ਦਾ ਅਤੇ ਮੈਂ ਕਰ ਰਹੀ ਆਪਣਾ ਦੁੱਧ ਗਰਮ ਕਰਨਾ ਰੱਖਦੀ ਹਾਂ, ਦਹੀਂ ਰੱਖੀ ਹੋਈ ਇੱਕ ਪਾਸੇ। ਦਵਿੰਦਰ ਨੂੰ ਦੇ ਰਹੀ ਹਾਂ ਫਰੂਟ। ਇਹ ਕਹਿੰਦੇ ਮੈਨੂੰ ਫਰੂਟ ਲਿਆ ਦੇ। ਇਹ ਦੁੱਧ ਨਹੀਂ ਪੀਂਦੇ ਹੈਗੇ ਰਾਤ ਨੂੰ, ਰਾਤ ਨੂੰ ਵੀ ਦੁੱਧ ਪੀਂਦੇ ਹੀ ਨਹੀਂ ਹੈਗੇ, ਇਹ ਤਾਂ ਕਦੇ ਨਹੀਂ ਦੁੱਧ ਪੀਤਾ ਇਹਨਾਂ ਨੇ। ਅਤੇ ਇਹ ਖਾਣਗੇ ਫਰੂਟ, ਐ ਬਨਾਨਾ ਅਤੇ ਔਰੇਂਜ, ਅਤੇ ਮੈਂ ਪੀਊਂਗੀ ਦੁੱਧ, ਦਹੀਂ ਵੀ ਜਮਾਦਾ। ਅੱਜ ਮੈਂ ਤਿਆਰੀ ਕਰੀ ਹੈ ਅਲਸੀ ਦੀਆਂ ਪਿੰਨੀਆਂ ਦੀ, ਕੱਲ੍ਹ ਨੂੰ ਬਣਾਉਂਗੀ ਅਲਸੀ ਦੀਆਂ ਪਿੰਨੀਆਂ। ਮੈਂ ਸਾਰਾ ਸਮਾਨ ਰੈਡੀ ਕਰਕੇ ਰੱਖ ਲਿਆ ਅੱਜ, ਫਿਰ ਸਵੇਰੇ ਬਸ ਇਕੱਲਾ ਆਪਾਂ ਭੁੰਨ ਕੇ ਆਟਾ ਬੇਸਣ ਜੋ ਵੀ ਬਣਾਵਾਂਗੇ ਨਾ, ਅਤੇ ਉਹਦੇ ਵਿੱਚ ਸਾਰਾ ਸਮਾਨ ਪਾ ਦਾਂਗੇ। ਫਿਰ ਸਮਾਨ ਤਿਆਰ ਕਰਨ ਵਾਲਾ ਟਾਈਮ ਅੱਧਾ ਲੱਗੂਗਾ, ਕਿਉਂਕਿ ਨਹੀਂ ਸਮਾਨ ਸਮੂਨ ਤਿਆਰ ਕਰਦੇ ਹਾਂ, ਗ੍ਰਾਈਂਡ ਕਰਨਾ ਕਾਫੀ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਸਮਾਨ ਦੀ ਤਿਆਰੀ ਅੱਜ ਕਰਕੇ ਰੱਖ ਲਈ। ਦਵਿੰਦਰ ਅੱਜ ਪੰਜੀਰੀ ਦਾ ਸਮਾਨ ਵੀ ਲਿਆਏ, ਉਹ ਵੀ ਦੇਖਦੀ ਹਾਂ। ਜੇ ਕੱਲ੍ਹ ਨੂੰ ਟਾਈਮ ਲੱਗਿਆ ਥੋੜ੍ਹਾ ਬਹੁਤਾ ਸਮਾਨ ਧੁੱਪੇ ਧਰ ਕੇ ਕੁਛ ਨਾ ਕੁਛ ਪੀਸੂੰਗੀ, ਕੀ ਬਣਦਾ ਦੇਖਦੇ ਹਾਂ। ਦੁੱਧ ਕਰਦੀ ਹਾਂ ਗਰਮ, ਦਵਿੰਦਰ ਨੂੰ ਫਰੂਟ ਫੜਾਇਆ ਵਾਂ। ਅੱਜ ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਨੇ ਕਿ ਤੁਸੀਂ ਮਿਸ਼ਰੀ ਪਾਉਂਦੇ, ਧਾਗਾ ਮਿਸ਼ਰੀ, ਵੀ ਉਹਨਾਂ weight ਨਹੀਂ ਵੱਧਦਾ। ਜਦੋਂ ਮੈਂ weight loss ਆਪਣਾ ਫਿਨਿਸ਼ ਕੀਤਾ ਸੀ ਪ੍ਰੋਗਰਾਮ, ਉਦੋਂ ਮੈਂ ਦੋ ਤਿੰਨ ਮਹੀਨੇ ਮੈਂ ਬਿਲਕੁਲ ਮਿੱਠਾ ਨਹੀਂ ਪੀਤਾ ਸੀ, ਦੁੱਧ ਫਿੱਕਾ ਹੀ ਪੀਂਦੀ ਸੀ ਜਮਾਂ ਹੀ। ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਮੈਨੂੰ ਪਤਾ ਲੱਗਿਆ, ਮੈਂ ਸੁਣਿਆ ਕੋਈ ਵੀਡੀਓ ਵਿੱਚ ਵੀ ਧਾਗਾ ਮਿਸ਼ਰੀ ਆਪਾਂ ਯੂਜ਼ ਕਰ ਸਕਦੇ ਹੁੰਦੇ ਹਾਂ, ਵੀ ਇਹ ਘੱਟ ਹੁੰਦੀ ਹੈਗੀ, ਇਹ 'ਤੇ ਜਿਹੜਾ ਕੈਮੀਕਲ ਪ੍ਰੋਸੀਜਰ ਹੁੰਦਾ ਵੀ ਉਹ ਕੈਮੀਕਲ ਪ੍ਰੋਸ ਘੱਟ ਪ੍ਰੋਸੈਸਡ ਹੁੰਦੀ ਹੈ, ਹੈ ਨਾ, ਵੀ ਇਹ ਇਹ 'ਤੇ ਕੈਮੀਕਲ ਪ੍ਰੋਸੈਸ ਇੰਨਾ ਨਹੀਂ ਹੁੰਦਾ ਜਿੰਨਾ ਵਾਈਟ ਸ਼ੂਗਰ 'ਤੇ ਹੁੰਦਾ। ਫਿਰ ਇਸ ਕਰਕੇ ਮੈਂ ਧਾਗਾ ਮਿਸ਼ਰੀ ਪੀਸ ਕੇ ਰੱਖਦੀ ਹਾਂ। ਜਿਵੇਂ ਕੌਫੀ ਹੈ, ਕੌਫੀ ਫਿੱਕੀ ਪੀਣੀ ਬਹੁਤ ਔਖੀ ਹੈ, ਫਿਰ ਮੈਂ ਥੋੜ੍ਹੀ ਜਿਹੀ ਕੌਫੀ 'ਚ ਪਾ ਲੈਂਦੀ ਹਾਂ, ਫਿਰ ਹੁਣ ਦੁੱਧ 'ਚ ਵੀ ਪਾ ਲੈਂਦੀ ਹਾਂ। ਮੇਰਾ weight ਨਹੀਂ ਵੱਧਦਾ ਇੰਨਾ, ਕਿਉਂਕਿ ਮੈਂ ਬਹੁਤ ਘੱਟ ਪੀਂਦੀ ਹਾਂ, ਸਿਰਫ ਅੱਧਾ ਚਮਚ ਪਾਉਂਦੀ ਹੁੰਦੀ ਹਾਂ, ਅਤੇ ਮੇਰਾ ਤਾਂ ਨਹੀਂ weight ਵੱਧਦਾ ਹੈਗਾ, ਇਹਦੇ ਨਾਲ ਨਹੀਂ ਵਧਿਆ ਹੈਗਾ।
ਅਤੇ ਬਾਕੀ ਜੇ ਤੁਸੀਂ ਤੁਹਾਨੂੰ ਲੱਗਦਾ ਤੁਹਾਡਾ weight ਵੱਧਦਾ, ਤੁਸੀਂ ਰੋਜ਼-ਰੋਜ਼ ਨਾ ਪੀਓ, ਇੱਕ ਦਿਨ ਛੱਡ ਕੇ ਪੀ ਲਓ, ਹੈ ਨਾ, ਦੋ ਦਿਨ ਛੱਡ ਕੇ ਪੀ ਲਓ। ਅਤੇ ਇਸ ਤਰ੍ਹਾਂ ਆਪਾਂ ਨੂੰ ਹੌਲੀ ਹੌਲੀ ਚੀਜ਼ ਸੂਟ ਕਰਨ ਲੱਗ ਜਾਂਦੀ ਹੁੰਦੀ। ਜੇ ਤੁਹਾਨੂੰ ਲੱਗਦਾ ਵੀ ਤੁਹਾਡਾ weight ਵੱਧਦਾ, ਕੁਆਂਟਿਟੀ ਘੱਟ ਰੱਖੋ, ਜ਼ਿਆਦਾ ਨਾ ਕੰਜ਼ਿਊਮ ਕਰੋ ਤੁਸੀਂ। ਹਲਕਾ ਮਿੱਠਾ ਹੋ ਜਾਏ, ਚਲੋ ਉਹਦੇ ਨਾਲ ਵੀ ਆਪਾਂ ਨੂੰ ਦੁੱਧ ਚਾਹ ਵਧੀਆ ਲੱਗਣ ਲੱਗ ਜਾਂਦੀ। ਤੁਸੀਂ ਫਿੱਕਾ ਨਹੀਂ ਪੀ ਸਕਦੇ, ਦੁੱਧ ਨਹੀਂ ਮੈਂ ਫਿੱਕਾ ਪੀ ਸਕਦੀ ਹੈਗੀ, ਕੌਫੀ ਨਹੀਂ ਮੈਂ ਫਿੱਕੀ ਪੀ ਸਕਦੀ, ਅਤੇ ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਮਿੱਠਾ ਮਿਸ਼ਰੀ ਵਾਲੀ ਚੀਨੀ ਆ ਇਹ ਪਾ ਲੈਂਦੀ ਹੁੰਦੀ ਹਾਂ। ਇੱਧਰ ਰੱਖੀ ਹੋਈ ਗੜਬੀ ਦਹੀਂ ਵਾਲੀ, ਦੁੱਧ ਕੋਸਾ ਹੋ ਰਿਹਾ, ਦਹੀਂ ਆਹ ਜਮਾਉਂਗੀ, ਦਹੀਂ ਜਮਾਉਂਗੀ। ਇੱਧਰ ਕਰ ਰਹੀ ਹਲਦੀ ਵਾਲਾ ਦੁੱਧ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।